ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਚੱਲੀ ਜਾਂਦਾ ਕੰਮ। ਦਾਣੇ ਵਾਲਾ ਐਲੀਵੇਟਰ ਫਿੱਟ ਹੋ ਗਿਆ, ਕੇਸੀਆਂ ਕੂਸੀਆਂ ਓਕੇ ਹੋ ਗਈਆਂ ਜਮਾਂ। ਡਰਮ ਹੋ ਗਿਆ ਚੈੱਕ, ਬਾਸਕਟ ਪੈ ਗਈ ਤੇ ਫੂਸ ਵਾਲੇ ਦੀ ਲੰਬਾਈ ਵੱਧ ਸੀ ਉਹਦੇ ਨਾਲੋਂ 6.5 ਇੰਚ। ਉਹ ਜੋੜ ਤੋਂ ਵੱਢ ਕੇ ਹੁਣ ਉਹਨੂੰ ਜੋੜ ਰਹੇ ਹਾਂ ਪੱਕਾ ਕਰਕੇ, ਫਿਰ ਕਰਾਂਗੇ ਫਿੱਟ। ਨਹੀਂ ਬਾਅਦ ਦੇ ਵਿੱਚ, ਬਾਅਦ 'ਚ ਕਦੇ ਲਾਹ ਲਾ ਕਦੇ ਧਰ ਲੈ, ਫਿਰ ਔਖਾ ਹੁੰਦਾ ਜੀ। ਤੇ ਇਹ ਹੋ ਗਿਆ ਫਿੱਟ। ਆਹ ਪੱਤੀਆਂ ਪੁੱਤੀਆਂ ਲੱਗ ਗਈਆਂ ਵਿੱਚ ਦੀ, ਕੋਈ ਟਾਂਕਾ ਨਹੀਂ ਲਾਇਆ ਇਹ ਸੁਰਾਖ ਸਰੂਖ ਮਾਰ ਕੇ ਤੇ ਜਿੱਥੇ ਮਾੜੀ ਮੋਟੀ ਬੇਲ ਨਾਮ ਦਾ ਲੱਗ ਜੂ। ਉੱਪਰ ਇਹਦਾ ਮੂੰਹ ਜਿਹਾ ਫਿੱਟ ਹੋ ਗਿਆ, ਇਹ ਵੀ ਓਕੇ ਹੈ। ਬਾਸਕਟ 'ਚ ਵੀ ਉਮੀ ਸਰੀਆ ਲਾਇਆ। ਜਿਹੜੀ ਲੜੀ ਡਿੱਗਦੀ ਹੁੰਦੀ ਹੈ ਥੱਲੇ, ਇਹ ਪਹਿਲੇ 'ਚ ਹੀ ਲਾਉਣਾ, ਦੂਜੇ 'ਚ ਨਹੀਂ ਲਾਉਣਾ। ਵਿਸਾਲ ਦੇ ਆਹ ਉਰੇ ਖਾਲੀ ਹੁੰਦਾ, ਉਹ 'ਚ ਵੀ ਲੱਗ ਜੇ ਤਾਂ ਵੀ ਵਧੀਆ ਰਹਿੰਦਾ, ਮਤਲਬ ਪਹਿਲੇ 'ਚ ਵੀ ਇਹ 'ਚ ਵੀ। ਤੇ ਸਰੀਏ ਇਹਦੇ ਬਹੁਤ ਉੱਚੇ ਤੇ ਹੁਣ ਸਟਾਹ ਵਾਕਰ ਇੱਕ ਉੱਚਾ ਕਰਕੇ ਜਮਾਂ ਨੀਵੇਂ ਕਰੇ ਨੇ, ਤੇ ਮਤਲਬ ਮਾਲ ਪੂਰਾ ਖਿੱਚਦੀ ਨਹੀਂ ਸੀ, ਥੱਬੇ ਬਣਾ ਬਣਾ ਸਿੱਟਦੀ ਸੀ ਫਿਰ। ਇਹਦੀ ਵੀ ਚਾਲ ਚੂਲ ਓਕੇ ਆ ਜਮਾਂ। ਪ੍ਰੈਸ਼ਰ ਤਿਆਰ ਹੈ। ਇਹ ਹੋ ਗਿਆ ਪੂਰਾ ਫਿੱਟ। ਇੱਕ ਆਹ ਜਿਹੜੀ ਬੇਲ ਤੀ ਇਹ ਬੰਦ ਕਰੀ ਹੈ ਵੀ ਬਾਅਦ ਚ ਫਿਰ ਨਮਦਾ ਨਮਦਾ ਬੁਰਾ ਲੱਗਦਾ, ਵੀ ਜੋ ਨਵਾਂ ਕੰਮ ਕਰਿਆ ਫਿਰ ਵਧੀਆ ਹੀ ਹੋਵੇ। ਤੇ ਇੱਧਰੋਂ ਵੀ ਚਾਲ ਚੂਲ ਜਮਾਂ ਬਰਾਬਰ ਕਰਤੀ, 6-6 ਸੂਤ ਇੱਧਰੋਂ ਵੀ। ਇਹਦੇ ਵਿੱਚ ਥੱਲੇ ਪੈਕਿੰਗਾਂ ਦੇ ਕੇ ਸੈੱਟ ਕਰੀ ਹੈ ਇਹ, ਤੇ ਇਹਦੇ ਵਿੱਚ ਚੱਲ ਪਾਈ ਨਟਾਂ 'ਚ। ਇਹਦਾ ਫਰਕ ਸੀ ਥੋੜ੍ਹਾ ਜਿਹਾ, ਉਹ ਸੁਰਾਖ ਸਰੂਖਾਂ ਦਾ ਫਰਕ ਪੈ ਜਾਂਦਾ ਉਹ ਕੱਢਦੇ ਆ। ਫਿਰ ਇਹਦੇ ਹੁਣ ਥੱਲੇ ਪੈਕਿੰਗ ਦੇ ਕੇ ਉਹ 'ਤੇ ਪੱਕਾ ਟਾਂਕਾ ਲਾਤਾ ਵੀ ਕਈ ਵਾਰ ਕੋਈ ਆਉਂਦਾ ਬੰਦਾ ਸਟਾਫ ਦਾ, ਕੱਢ ਕੇ ਸਿੱਟਦੇ, ਇਹ ਰੋਕਾਂ ਲੱਗ ਗਈਆਂ। ਇੱਕ ਆਪਾਂ ਪਹਿਲਾਂ ਵੀ ਦੱਸਦੇ ਹਾਂ ਵੀ ਜਦੋਂ ਆਹ ਬੈਰਿੰਗ ਪਾਉਣੇ ਨੇ ਘੋੜੀਆਂ ਵਾਲੇ, ਵੀ ਜਿਹੇ ਜਿਹੇ ਪਹਿਲਾਂ ਪਏ ਹੋਏ ਨੇ ਫਲੰਚ ਨਾਲ ਲੈ ਜਾਓ। ਜੇ ਹੁਣ ਹੋਰ ਫਲੰਚ ਆ ਗਿਆ ਕੋਈ ਡਾਇਆ ਛੋਟਾ ਉਹਦਾ, ਇਹ ਸਾਫਟ ਆਊਟ ਹੋਊਗੀ, ਫਿਰ ਇਹ ਇੱਕ ਸਾਈਡ ਤੋਂ ਚਾਹੇ ਤਾਂ ਬੈੱਡ ਦੇ ਨਟ ਤੋੜੇ, ਚਾਹੇ ਆਹ ਪੱਤੀਆਂ ਤੋੜਨ ਲੱਗ ਜੇ, ਇਹ ਚੱਕਰ ਪੈ ਜਾਂਦਾ ਹੁੰਦਾ। ਹੁਣ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਸਾਡੀ 13 ਦੀ ਗਰਾਰੀ ਹੈ ਵੀ ਉਹ 'ਤੇ ਵੀ ਤੋੜਦੀ ਹੈ ਤੇ ਤੁਹਾਡਾ ਗੁੱਸਾ ਵੀ ਇਹਦਾ ਵੀ ਸਟਾਕ ਵੱਡੀ ਹੈ, ਵੀ ਇਹ ਤੋੜੂ ਨਹੀਂ। ਜਦੋਂ ਚਾਲਾਂ ਸਾਰੀਆਂ ਬਰਾਬਰ ਨੇ ਫੇਰ ਨਹੀਂ ਤੋੜਦੀ ਹੁੰਦੀ। ਹੁਣ ਉੱਧਰੋਂ ਵੀ ਓਨੇ ਆ, ਉੱਧਰੋਂ ਵੀ ਓਨੇ ਆ, ਜੇ ਚਾਲਾਂ ਆਊਟ ਹੋਣ ਫੇਰ ਉਹਨੇ ਭੰਨ ਤੋੜ ਕਰਨੀ ਓ ਕਰਨੀ ਹੈ।
ਇਹ ਵੀ ਪੱਕਾ ਹੋ ਗਿਆ ਤੇ ਕੰਨ ਜੇ ਲਾਉਣੇ ਨੇ ਨਾਲ, ਉਹ ਨਟਾਂ 'ਚ ਪੈਂਦੇ ਹੋ ਜਾਣਗੇ ਇਹ 'ਚ, ਫਿਰ ਹਿਲਦਾ ਯਾਨੀ ਕਿ ਇਹ ਪਾਸੇ ਨੂੰ। ਆਹ ਇੰਨਾ ਕੁ ਤਿੜਿਆ ਹੋਇਆ ਸੀ, ਇਹਦੇ ਦੁਬਾਰੇ ਟਾਂਕੇ ਲਾਏ ਨੇ। ਜੱਗੀ ਤਿਆਰ ਕਰੀ ਜਾਂਦਾ ਐਲੀਵੇਟਰ। ਉੱਥੋਂ ਹੀ ਥੱਲੋਂ ਉਹਨਾਂ ਜੋੜ ਵੱਢ ਕੇ ਉਹੀ ਜੋੜ ਪਾਤਾ। ਉਹ ਪਰਾਂ ਪਿਆ ਵਿਚਾਲੇ, ਉਹਦਾ ਟੂਲ ਬਣ ਜੂ। ਨਟ ਬੋਲਟ ਰੱਖਾਂਗੇ। ਉਧਰ ਹੀ ਚੱਲਦਾ, ਇਹਦਾ ਰੌਲਾ ਵਾਹਲਾ ਪਾਉਂਦਾ। ਇਹ ਤੇ ਵੀ ਹਲੇ ਦਿਹਾੜੀ ਪੂਰੀ ਉਹ ਲੱਗ ਜੂਗੀ। ਇੱਕ ਇਹਦੀਆਂ ਹੁਣ ਇਹ ਕੈਂਚੀਆਂ ਬਾਅਦ ਚ ਆਈਆਂ, ਇੱਕ ਇਹ ਆਹ ਵੱਢ ਕੇ ਇਹ ਫੇਰ ਪਊਗੀ, ਨਹੀਂ ਐਲੀਵੇਟਰ ਲਾਉਣ ਵਾਲਾ ਕੰਮ ਵੱਡਾ ਹੋ ਜੂ। ਨਾ ਜਿਵੇਂ ਆਪਾਂ ਦੱਸਦੇ ਤੇ ਵੀ ਇਹ ਜਿਹੜਾ ਹੋ ਜਾਏਗਾ, ਜਿਵੇਂ ਇਹ ਖੋਲ੍ਹ ਲਿਆ, ਇਹ TR ਦਾ, ਹੋਰ ਕੰਪਨੀ ਦਾ ਪਾਉਂਗੇ ਉਹਦਾ ਡਾਏ ਦਾ ਫਰਕ ਹੋਊ, ਉਹ ਕੇਮ ਸਾਫਟ ਨੂੰ ਆਊਟ ਕਰ ਦਿੰਦਾ। ਟੇਢੀ ਵਿੰਗੀ ਹੋ ਗਈ ਫਿਰ ਬੈੱਡ ਦੇ ਨਟ ਤੋੜੇ, ਚਾਹੇ ਇਹ ਆਹ ਫਲੰਚ ਪੱਤੀਆਂ ਤੋੜਨ ਲੱਗ ਜੇ, ਫਿਰ ਇੱਕ ਕੰਮ ਕਰਨਾ ਹੀ ਕਰਨਾ। ਹੁਣ ਇਹਦਾ ਵੀ ਝੂਟਾ ਵੱਡੇ ਵਾਲੀ ਆ, ਇਹ ਪਰਾਂ ਗੁੱਲੀ, ਜਿਹਦਾ ਝੂਟਾ ਘੱਟ ਹੁੰਦਾ ਉਹ ਆ ਗੁੱਲੀ ਦੀ ਟੱਕਰ ਕਾਟਰ 'ਤੇ ਹੁੰਦੀ ਹੈ, ਕਾਟਰ ਅੰਦਰ ਦੀ ਪੈਂਦੀ ਹੁੰਦੀ ਹੈ ਫਿਰ ਉਹ। ਇੱਕ ਚੈਨ ਹਮੇਸ਼ਾ ਮਤਲਬ ਆਹ ਨਟ ਤੋਂ ਡਾਊਨ ਸਿੱਟ ਕੇ ਰੱਖੇ ਮੂਹਰੋਂ, ਇਹ ਕਣਕ 'ਚ ਜ਼ਿਆਦਾ ਦਿੱਕਤ ਦਿੰਦੀ ਹੁੰਦੀ ਹੈ। ਜੇ ਉੱਚੀ ਚੱਕੀ ਹੋਈ ਹੈ ਇੱਥੋਂ ਤਾਂ ਮਾਲ ਨਹੀਂ ਖਿੱਚਦੀ ਹੁੰਦੀ ਪੂਰਾ। ਇੱਕ ਫੁੱਲ ਬਣਾਉਣ ਵਾਲਾ ਬੜਾ ਹੁੰਦਾ ਬਿਪਤਾ ਕਈ ਮਸ਼ੀਨਾਂ 'ਚ, ਉਹਦਾ ਕਾਰਨ ਆਪਾਂ ਉਹ ਵੀਡੀਓ 'ਚ ਦੱਸਿਆ ਹੋਇਆ। ਜਿੰਨੀ ਮਤਲਬ ਵੀਡੀਓ ਦੇਖਦੇ ਨੇ ਉਨੀ ਸ਼ੇਅਰ ਨਹੀਂ ਹੁੰਦੀ, ਉਨੀ ਸਬਸਕ੍ਰਾਈਬ ਨਹੀਂ ਹੁੰਦੇ। ਇਹਦੀ ਉਹ ਪੰਪ ਦੀ ਸੀਲ ਨਹੀਂ ਮਿਲੀ, ਉਹ 'ਤੇ ਕੰਮ ਖੜ੍ਹਾ। ਹੁਣ ਇਹਦਾ ਪੰਪ ਹੀ ਨਵਾਂ ਪਾਉਣਾ ਪਊ, ਜਾਂ ਫਿਰ ਉਹ ਜਿਹੜੀ ਮੋਟੇ ਡਾਏ 'ਚ ਮਿਲਦੀ ਹੈ, ਪਤਾ ਨਹੀਂ ਕਿੰਨੀ ਹੈ, 17 10 7 ਇਹੋ ਜਿਹਾ ਨੰਬਰ ਆ ਉਹਦਾ, ਅਤੇ ਜਾਂ ਫਿਰ ਉਹ ਰਗੜ ਕੇ ਪਾਉਣੀ ਪਊ। ਇਹ ਵੀ ਓਕੇ ਹੋ ਗਈ, ਇਹ ਫਲੈਟ ਤੋਂ ਮਰਦੀ ਤੀ ਮਸ਼ੀਨ ਇਹ।
ਪੂਰੀ ਟਾਈਟ ਆ ਬੈਲਟ, ਐਡਲ ਲਾਉਣ ਦੀ ਇਹਦੇ ਲੋੜ ਨਹੀਂ। ਵਿੱਚ ਆਪਾਂ ਖਿੱਚ ਕੇ ਐਡਲ ਲਾ ਦਿੰਦੇ ਹਾਂ, ਕਹਿੰਦੇ ਬੈਲਟ ਟਾਈਟ ਹੋ ਗਈ, ਉਦੋਂ ਨਹੀਂ ਹੁੰਦੀ ਹੁੰਦੀ। ਜੇ ਉਹ ਦੇਖਣੀ ਹੈ ਢਿੱਲੀ ਟਾਈਟ ਤਾਂ ਫਰ ਤੋਂ ਗੇੜਾ ਦੇ ਕੇ ਦੇਖ ਲਓ ਵੀ ਸਾਰੀ ਮਸ਼ੀਨ ਘੁੰਮਦੀ ਹੈ। ਜੇ ਸਲਿੱਪ ਮਾਰਦੀ ਹੈ ਫਿਰ ਢਿੱਲੀ ਉਹ ਆ ਉਹ। ਇਹ ਵੀ ਚੀਜ਼ ਦਾਣੇ ਮਾਰਨ ਦੀ ਸ਼ਿਕਾਇਤ ਦਾ ਇਹ ਵੀ ਕਾਰਨ ਹੋ ਜਾਂਦਾ ਇੱਕ। ਆਹ ਗੁਟਕਾ ਵੀ ਇਹਦਾ ਦੂਰ ਕਟਰ ਵਾਲਾ, ਕਟਰ ਬਾਹਰ ਦੀ ਪੈਂਦੀ ਹੈ। ਮਤਲਬ ਜਿਵੇਂ ਸੈੱਟ ਪਾਉਣੇ ਆ ਵੀ ਇੱਕ ਨਾ ਪਾਓ, ਇਹ ਦੋਨੇ ਇੱਕ ਬਰਾਬਰ ਦੇ ਲਿਆ ਕੇ ਨਵੇਂ ਜਦੋਂ ਪਾਉਣੇ ਨੇ ਦੋਨੇ ਪੈਣ, ਉਧਰ ਗਰਾਰੀ ਇੱਧਰ ਇਹ ਗੁਟਕਾ, ਫੇਰ ਸਹੀ ਰਹਿੰਦਾ। ਦੁਕਾਨ ਵਾਲਿਆਂ ਤਾਂ ਮਾਲ ਵੇਚਣਾ ਹੁੰਦਾ, ਉਹਨਾਂ ਕਹਿ ਦੇਣਾ ਹਾਂ ਠੀਕ ਹੈ ਜੀ ਠੀਕ ਹੈ, ਹੈ ਨਾ, ਪਰ ਆਪਦੇ ਹਿਸਾਬ ਨਾਲ ਮੁੜ ਕੇ ਬਿਪਤਾ ਬਹੁਤ ਪੈਂਦੀ ਹੈ। ਹੁਣ ਜੇ ਵੱਡੇ ਮਤਲਬ ਇਹ ਵੱਡੇ ਵਾਲੀ ਉਹ ਛੋਟੇ ਵਾਲੀ ਪੈ ਗਈ, ਇੱਧਰੋਂ ਕਿਸ਼ਤੀ ਪਿੱਛੇ ਨੂੰ ਧੱਕੀ ਰਹੂ, ਉੱਧਰੋਂ ਖਿੱਚੀ ਰਹੂ, ਫੇਰ ਇਹਨੇ ਨਟ ਭੰਨਣੇ ਹੀ ਭੰਨਣੇ ਨੇ। ਹੁਣ ਬਸ ਉਹਦਾ ਐਲੀਵੇਟਰ ਟੰਗ ਕੇ ਫਿਰ ਸੀਪਾਂ ਸੂਪਾਂ ਪਾਉਣੇ ਆ, ਕੰਨ ਕੁੰਨ ਦੇ ਫਰਕ ਉਹ ਲਾ ਦਾਂਗੇ। ਇੱਕ ਉੱਪਰਲਾ ਟੈਂਕ ਵਾਲਾ ਜਿਹੜਾ ਦਾਣੇ ਗਾਂਹ ਕਰਦਾ ਹੁੰਦਾ, ਉਹ ਬਰਮਾ ਸੈੱਟ ਕਰਕੇ ਪਾਉਣਾ, ਉਹਦਾ ਪਾਈਪ ਟੁੱਟਿਆ ਹੋਇਆ। ਆ ਇਹਦੇ ਫਰੀ ਕਰਤੇ ਦੋਵੇਂ, ਉਹ ਬ੍ਰੇਕ ਕੰਮ ਕਰਨ ਲਾਤੇ। ਵੀਲ ਸਿਲੰਡਰ ਦੋਨੇ ਨਵੇਂ ਪੈ ਗਏ। ਐਲੀਵੇਟਰ ਚੜ੍ਹ ਗਿਆ ਇਹਦਾ ਫੂਸ ਵਾਲਾ, ਤੇ ਇਹਦੇ ਲਾਉਣੇ ਆ ਸਪੋਰਟਾਂ ਸਪਾਟਾਂ। ਇੱਥੋਂ ਇਹਦੀ ਪੱਤੀ ਵੱਢੀ ਸੀ, ਟੇਢੀ ਕਰਕੇ ਆਹੀ ਪੱਤੀ ਪੈਂਦੀ ਕਰ ਦਾਂਗੇ। ਚੈਨ ਨੂੰ ਸੈੱਟ ਕਰਨਾ, ਇੱਧਰੋਂ ਇਹ ਜਮਾਂ ਸਹੀ ਆ ਗਏ, ਨਟ ਨੁਟ ਪੈ ਗਏ। ਇੱਕ ਪੱਤੀ ਉੱਥੇ ਲਾ ਕੇ ਉੱਥੇ ਸਪੋਰਟ ਬਣਾ ਦਾਂਗੇ ਜੀ। ਬਾਕੀ ਫਿਰ ਹੁਣ ਸੀਪਾਂ ਸੂਪਾਂ ਪਾਉਣੇ ਆ, ਜਿਹੜੇ ਕੰਨਾਂ ਕੁੰਨਾਂ ਜਿਹਾਂ ਦਾ ਫਰਕ ਹੋਊਗਾ ਉਹ ਲੱਗ ਜੂ, ਤੇ ਦੋ ਜਾਣੇ ਥ੍ਰੈਸ਼ਰ ਪਾਉਣਗੇ। ਫਿਰ ਇਹਨੂੰ ਮਸ਼ੀਨ ਨੂੰ ਅੱਗੇ ਕਰਕੇ ਦੂਜੀ ਮਸ਼ੀਨ ਇੱਥੇ ਲਿਆ ਕੇ ਜਿਹੜਾ ਉਹਦਾ ਕੰਮ ਹੈ ਉਹ ਦੇਖਾਂਗੇ। ਅੱਜ ਜਾਣੀ ਕਿ ਇਹਤੇ ਲੱਗ ਜਾਊ ਨੇੜੇ ਕੰਮ। ਹੁਣ ਜਿਵੇਂ ਆਹ ਪੁਲੀ ਬਦਲੀ ਹੈ, ਕੋਈ ਇਹ ਨਹੀਂ ਹੈਗਾ ਵੀ ਟੁੱਟਣ ਕਰਕੇ ਬਦਲੀ ਹੈ, ਬੈਲਟਾਂ ਵਿੱਚ ਵੜ ਜਾਂਦੇ, ਚੱਕਰ ਵੱਜ ਜਾਂਦੇ ਨੇ ਫਿਰ।
ਹੁਣ ਜਿਵੇਂ ਉੱਚੇ ਮਾਡਲ 'ਚ ਕਰਤਾਰਾਂ ਆਉਂਦੀਆਂ ਨੇ, ਉਹਨਾਂ ਦੇ ਸੈੱਟ ਹੁੰਦਾ 32, 15 ਤੇ 52 ਦਾ, 52 ਜਾਂ 54, ਹੈ ਨਾ। ਜਿਵੇਂ ਕਈ ਵਾਰੀ ਸੀਪਾਂ ਰਾਹੀਂ ਦਾਣੇ ਮਾਰਨੋਂ ਨਹੀਂ ਹਟਦੀਆਂ ਉਹ, ਜਾਂ ਤਾਂ ਉਹਦੇ ਆਹ 16 ਦੀ ਹੋ ਜੇ ਆਹ ਗਰਾਰੀ, ਜੇ ਇਹ ਨਹੀਂ 16 ਦੀ ਕਰਨੀ ਫਿਰ ਉਹ 32 ਵਾਲੀ 30 ਦੀ, ਉਹ ਫਿਰ ਭੰਨ ਤੋੜ ਨਹੀਂ ਕਰਦੀ। ਕੀ ਹੋ ਗਿਆ ਜੀ?
ਇਹਨੂੰ ਵੀ ਉਹਦੇ ਵਾਂਗ ਇੱਥੇ ਸਪੋਰਟ ਲਾਉਣੀ ਹੈ।
ਉਰੇ ਲਾਵਾਂ, ਇਹ ਤੇ ਨਹੀਂ ਲਾਉਂਦੇ ਜੀ, ਆਹ ਪੱਤੀ ਦੀ ਲਾਵਾਂਗੇ। ਇਹ ਫਿਰ ਐਲੀਵੇਟਰ ਨੂੰ ਖਿੱਚ ਲੈਂਦੀ ਆ, ਪਾੜਦੀ ਆ ਇਹ। ਆਹ ਥੱਲੇ ਕਰਕੇ ਇਹਦੇ ਪੱਤੀ ਜੀ ਵੱਢੀ ਤੀ, ਉਹ 'ਚ ਹੀ ਆਹ ਨਟ ਪੈਂਦਾ ਕਰ ਦਾਂਗੇ, ਇੱਕ ਉੱਪਰ ਲੱਗ ਜੂ। ਇੱਥੋਂ ਫਿਰ ਨਹੀਂ ਇਹ ਪਾੜ ਜੇ ਜਾਂਦੇ ਨੇ, ਉਰੇ ਨਹੀਂ ਲਾਉਂਦੇ।
ਆਈਡਲ ਦਾ ਫਰਕ ਨਹੀਂ ਭਾਈ?
ਉਹ ਤਾਂ ਲੰਮਾ ਨਟ ਪੈ ਕੇ ਬਾਸਣਾ ਪੈਣਗੀਆਂ ਦੋ ਤਿੰਨ ਜੀ, ਬਾਕੀ ਦਾ ਸੈੱਟ ਆ। ਇੱਧਰੋਂ ਵੀ ਸੈੱਟ ਆ ਕੰਮ ਸਾਰਾ। ਇੱਥੇ ਤੰਗਲੀ ਰੱਖਣੀ ਹੁੰਦੀ ਆ ਨੀਵੀਂ, ਵੀ ਸਾਹ ਵਾਕਰਾਂ ਨਾਲ ਨਾ ਖਾਏ। ਬ੍ਰੇਕਾਂ ਬਰੂਕਾਂ ਇਹਦੀਆਂ ਬਣ ਗਈਆਂ। ਆ ਜਾਓ ਹੁਣ। ਕੀ ਹੋ ਗਿਆ?
ਮੈਂ ਨਟ ਚੱਕਣਾ ਇੱਥੋਂ।
ਕੀ ਉੱਪਰਲੇ ਆਹ 13 ਦੇ?
ਇਹਨੂੰ ਨਹੀਂ ਬਣਾਇਆ।
ਹੈ? ਅੱਜ ਸੀਪਾਂ ਵਾਲਾ ਵੀ ਭਾਈ ਲਾਂਭਾ ਲਾਉਣੇ ਆ ਬੰਦੇ ਦਾ, ਕਹਿੰਦਾ ਸੀਪਾਂ ਕਿਵੇਂ ਬੰਨ੍ਹਦੇ ਹੋ? ਕਿਉਂਕਿ ਬਾਬੇ ਦੀ ਕਿਰਪਾ ਨਾਲ ਆਪਾਂ ਕਦੇ ਮੁੜ ਕੇ ਸੀਪ ਨਹੀਂ ਛੇੜੀ ਹੈਗੀ ਜਿੱਥੇ ਕੇਰਾਂ ਬੰਨ੍ਹ ਲਈ। ਹੁਣ ਹੱਥ 'ਚ ਫੋਨ ਫੜਿਆ, ਸਟਾਫ ਆਕਰ ਦੀ ਇੰਨੀ ਸੋਹਣੀ ਬੰਨੇ ਗਏ ਨੇ ਵੀ ਸਾਰੀ ਅਸੈਂਬਲੀ ਨੂੰ ਵੀ ਗੇੜਾ ਆ ਜਾਂਦਾ, ਨਹੀਂ ਇਕੱਲੇ ਵੀ ਨਹੀਂ ਘੁੰਮਦੇ ਹੁੰਦੇ। ਤੇ ਧਾਰੇ ਲਈਏ, ਦੇਖੀਏ ਮਾਰ ਕੇ ਜ਼ੋਰ। ਮਸ਼ੀਨ ਨੀਵੀਂ ਖੜੀ ਆ ਮਗਰੋਂ। ਹੋ ਖੋਲ੍ਹਣਾ ਹੋਊ ਉੱਥੋਂ।
ਉੱਥੇ ਹੈ ਹੀ ਨਹੀਂ ਸਮਾਨ ਉਹਦੇ ਕੋਲ।
ਇਹਨੂੰ ਵੀ ਮੈਨੂੰ ਲੱਗਦਾ ਆਪਾਂ ਹੀ ਖਵਾਵਾਂਗੇ। ਕੀ ਹੋ ਗਿਆ? ਹਾਂ, ਇਹ ਇੱਕ ਥਾਵੇਂ ਬੰਨਿਆ ਹੋਇਆ ਸੀ, ਅਸੀਂ ਇੱਧਰ ਬੰਨ ਲਿਆ ਅੱਜ। ਟਾਹਣੀਆਂ ਉੱਚੀਆਂ ਕਰਕੇ ਵੀ ਚੱਕੀ ਤੁਰੀ ਚੱਲ। ਲੈ ਫੜ।
ਢਿੱਡ ਦੇ ਹੁਣ ਕਿੰਨੇ ਹੋ ਗਿਆ ਤਾਂ ਪਹਿਲਾਂ
ਪਾਈਏ ਸੀਪਾਂ।
ਹਾਂ, ਆਹ ਟਰੈਕਟਰ ਖੜਾ ਕੇ।
ਹਾਂ।
ਮਹਿੰਦਰਾ 585।
ਇੱਧਰ ਤਾਂ ਬਾਹਲਾ ਜ਼ਿਆਦਾ ਹੈ ਮਹਿੰਦਰਾ ਦਾ, ਪਹਿਲਾਂ ਜੋ ਆਉਂਦੇ ਹੁੰਦੇ।
ਇਹ ਏਰੀਏ 'ਚ ਸਾਰੀ ਇੱਧਰ ਮਹਿੰਦਰਾ, ਉੱਧਰ ਵਗ ਜਾ ਰਸੂਲਪੁਰ ਕਨੀ, ਸਾਰੇ ਉੱਧਰ ਹੀ ਮਹਿੰਦਰਾ ਹੀ ਨੇ।
ਮੰਡ ਦੇ ਏਰੀਏ 'ਚ ਜਹਾਜੂ ਬਹਿ ਗਿਆ ਨਾਲ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬੈਠ ਨਾ, ਮੈਂ ਕਿਹਾ ਇਹ ਧੱਕਾ ਵੱਧ ਕਰਦੇ ਨੇ, ਫਿਰ ਡਰੇਗਾ।
ਹਾਂ।
2-3 ਕਿੱਲਿਆਂ ਦੀ ਵਾਹੀ, 16 ਫੁੱਟੀ ਟਰਾਲੀ ਭਾਈ।
ਪੈਂਦਾ ਜਾਂਦਾ ਡਾਟ ਹੈ।
ਉਹਨੇ ਚੱਕਤਾ, ਖੜਾ ਹੋਈ ਆਵੇ। ਜਹਾਜੂ ਕਹਿੰਦਾ ਮੈਨੂੰ ਲਾਹ ਦੇ, ਉਹ ਕਹਿੰਦਾ ਜੇ ਮੈਂ ਰੋਕ ਲਿਆ ਸਾਲਾ ਖੁੱਭ ਜੂ। ਜਹਾਜੂ ਕਹਿੰਦਾ ਪੰਗਾ ਹੀ ਲੈ ਲਿਆ ਸੀ ਬਹਿ ਕੇ। ਕਹਿੰਦਾ ਜੇ ਰੁਕ ਗਿਆ ਫਿਰ ਉੱਥੇ ਹੀ ਖੜੂ ਇਹ। ਕਹਿੰਦਾ ਹੁਣ ਬੈਠਾ ਰਹਿ, ਹੱਥ ਪਾ ਲਾ, ਕਹਿੰਦਾ ਬਸ ਐਦੂੰ ਵੱਧ ਨਹੀਂ ਕਹਿੰਦਾ ਖੜਾ ਹੁੰਦਾ। ਹਾਂਜੀ, ਕੈਸੇ ਹੋ? ਪੰਤ ਪ੍ਰਧਾਨ ਹੈ। ਟੈਂਕੀ ਇਹਦੀ ਬਦਲਣੀ, ਇਹਦੀ ਲੀਕ ਤਾਂ ਇਹਦੀ ਹੈ ਸਾਲੀ।
ਉਹਦੀ ਬਦਲਣੀ ਆ, ਇਹਦੀ ਬਦਲਣੀ ਆ।
ਇਹਦੇ ਲਾਉਣੀ ਆ ਉਹ?
ਇਸੇ ਦੀ ਲਾਉਣੀ
ਨਹੀਂ, ਉਹਦੇ ਲਾਉਣੀ ਆ।
ਐਨ ਸਹੀ ਖੜਾ ਐਲੀਵੇਟਰ।
ਆਹ ਦੇ ਉਹ ਜਿਹੜੀ ਪੱਤੀ ਵੱਢੀ ਆ ਜੱਗੀ, ਉਹ ਉਰੇ ਲਾ, ਇਹਦੇ ਨਾਲ ਨਹੀਂ ਲਾਉਂਦੇ ਕੁਛ ਵੀ।
ਉਹ ਇੱਥੇ ਲੱਗ
ਉਰੇ ਦਾ ਹਰੇ ਐਲੀਵੇਟਰ ਪਾੜ ਜਾਂਦੇ ਨੇ।
ਇੱਥੋਂ।
ਇਹਦੇ ਨੁੱਕਰ ਤੇ ਲੱਗ ਜੂ।
ਇਹਦੇ ਇੱਕ ਇਹਦੇ ਲੱਗ ਜੂ, ਇਹਦੇ ਪੱਤੀ ਲੱਗ ਜੂ, ਲਾਉਣੀ ਨਹੀਂ ਪਰ।
ਲਾਉਣੀ ਨਹੀਂ ਇੱਥੇ ਤਾਂ, ਉਹੀ ਲੱਗ ਜੇ। ਇਹ ਉਧਰ ਉੱਪਰ ਲੱਗ ਜੂ ਯਾਰ ਉੱਥੇ ਐਲੀਵੇਟਰ ਤੇ ਉਵੇਂ ਐਂਗਲ ਆ।
ਹਾਂ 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 ਹਾਂ।
ਛੋਟਾ ਕਾ ਵੱਡਾ?
ਉਹ ਤੇ ਲੱਗੀ ਹੋਈ ਆ, ਉਹਦੇ ਨਾਲ ਹੀ ਲਾ ਦਾਂਗੇ ਇੱਕ
ਹਾਂ, ਉੱਪਰ ਨਹੀਂ ਲੱਗੀ ਹੋਈ ਆ, ਥੱਲੇ ਲਾ ਦਾਂਗੇ।
ਸਹੀ ਦਾ ਖੜਾ ਹੁਣ ਬਾਈ।
ਹੈਟਾਂ
ਯਾਰ ਇੱਧਰ ਨੂੰ ਨੜਾ ਫਰਕ ਆ।
ਕਿੱਧਰ ਨੂੰ ਮੰਗਦੇ ਨੇ?
ਕਿੱਧਰੋਂ ਮੰਗਦੇ ਨੇ?
ਆਹ ਤਾਂ ਦੀਂਹਦਾ ਯਾਰ ਇੱਧਰ ਥੱਲੇ ਵਾਲਾ ਸਾਰ ਪਰ। ਛੋਟਾ ਪੇਚਕਸ ਦੇਈਂ, ਕਿੱਥੇ ਆ?
ਅੰਦਰ ਹੀ ਆ ਕਿ ਉੱਥੇ ਖੜਾ?
ਛੋਟਾ ਪੇਚਕਸ ਕਿੱਥੇ ਆ ਦੇਈਂ?
ਛੋਟਾ ਤੇ ਉੱਪਰ ਹੀ ਇਹਨਾਂ ਦੇ।
ਹੈ? ਕਿੱਥੇ ਪਿਆ?
ਓਏ ਤੂੰ ਕੀ ਕਰਨਾ ਓਏ? ਕਰ ਲੈ, ਕਰ ਲੈ ਪੁੱਤ, ਕਰ ਲੈ। ਉਹ ਕਰ ਲੈ, ਬਾਥਰੂਮ ਚੜ ਗਿਆ ਉਹਦਾ ਤਾਂ। ਉਹਦਾ ਬਾਥਰੂਮ ਚੜ ਗਿਆ ਪਤੀ ਦਾ ਤਾਂ ਬਾਥਰੂਮ ਕਰ ਲਿਆ ਬਾਥਰੂਮ। ਐ ਫਿੱਟ ਆ ਯਾਰ, ਨਾ ਨਾਲ ਲੱਗ ਗਿਆ ਨਾਲ ਇਧਰੋਂ।
ਚੱਲ ਕੋਈ ਨਾ।
ਹਾਂ,
ਹਾਂ, ਆਹ ਸਪੋਰਟ ਦਾ ਕਿਵੇਂ ਕਰੀਏ?
ਨਾਲੇ ਉੱਧਰੋਂ। ਇਹ ਸਪੋਰਟ ਦਾ।
ਵੀ ਉਰੇ ਜੇ ਕੋਈ ਚੀਜ਼ ਪਾ ਕੇ ਲਾ ਦਈਏ ਤੇ ਪਾਈਪ ਜਾ।
ਹਾਂ, ਉਹ ਜਦੋਂ ਉੱਪਰ ਲਿਆ ਫੇਰ ਇਹਨੇ ਕਿੱਧਰ ਹਿੱਲਣਾ ਯਾਰ।
ਹਿੱਲਣਾ ਤਾਂ ਇਹਨੇ ਹੈ ਨਹੀਂ। ਪੱਟ ਇਹਨੂੰ ਸਕਦੇ ਨਹੀਂ, ਆਹ ਲੱਗਿਆ ਹੋਇਆ ਤੇ।
ਨਾ ਨਾ, ਪੱਟ ਨਹੀਂ ਸਕਦੇ, ਬੜਾ ਜੁਗਾੜ।
ਯਾਰ ਇੱਧਰ ਨਾਲ ਨਹੀਂ ਪੈਂਦਾ ਇਹ।
ਕਾਰਨ ਕਿੱਧਰ ਨੂੰ ਮੰਗਦੇ ਨੇ, ਐਂ ਦੱਸ ਕੀ ਕਰਦੇ ਨੇ?
ਉਰੇ ਫੜੀ ਛੋਟਾ ਪੇਚਕਸ ਕੱਢੀ ਮੂਹਰੋਂ, ਮੂਹਰੋਂ ਕੱਢ।
ਫਰਕ ਆ ਯਾਰ ਥੋੜਾ।
ਲੈ ਆ ਜਾ, ਮੈਂ ਪਾ ਦਿੰਦਾ।
ਅੱਧੇ ਹੈਗੇ ਨੇ, ਅੱਧੇ ਹੈਗੇ ਨੇ।
ਦੋ ਦਾ ਬੜਾ ਫਰਕ ਆ।
ਆ ਪਾਈ ਉੱਪਰਲਾ ਦੇਖ।
ਚੈਨਾ ਕਿੱਥੇ ਚੈਨਾ?
ਹੁਣ ਪਾ ਚੱਲ।
ਤੇ ਇੰਨਾ ਇਹਨਾਂ ਨੂੰ ਪਤਾ ਕੱਢੀਆਂ ਨੇ ਇਹਨਾਂ ਨੇ।
ਪੈ ਗਿਆ? ਚਲੋ ਇੱਧਰ ਹੀ ਪੇਚਕਸ ਲਾ ਕੇ ਧੱਕਣਾ ਪਊ ਜੀ। ਸੀਪਾਂ ਸੂਪਾਂ ਲੱਗੀਆਂ ਪਾਉਣ, ਇਹਨਾਂ ਦੇ ਕੰਨ ਕੁੰਨ ਲਾਉਣੇ ਆ। ਤੇ ਐਲੀਵੇਟਰ ਪੱਕੇ ਹੋ ਗਏ, ਬਰਮੇ ਬੁਰਮੇ ਪੈ ਗਏ, ਉਹਦੀ ਚੈਨ ਪੈ ਗਈ। ਇੱਕ ਨਾ ਇਹਨਾਂ ਦੇ ਆਹ ਚੀਜ਼ਾਂ ਬਹੁਤੀਆਂ ਦੂਰ ਨੇ, ਪੱਤੀ ਆਹ। ਹੁਣ ਜੇ ਇੱਦਾਂ ਹੀ ਰੱਖਦੇ ਆ ਤਾਂ ਮਾਲ ਆ ਜਿਹੜਾ ਇਹਨੇ ਘੁਮਾ ਘੁਮਾ ਇੱਥੇ ਹੀ ਰੱਖੀ ਜਾਣਾ, ਚੂਰਾ ਕਰੀ ਜਾਣਾ। ਵੀ ਮੌਕੇ ਤੇ ਜਿਹੜੀ ਰੇਲ ਆ ਮਾਲ ਫੜੇ, ਉਹ ਦਾਣੇ ਵਾਲੇ ਦੀ ਵੀ ਤੇ ਇਹਦੀ ਵੀ, ਦੋਨਾਂ ਦੀ ਬਰਾਬਰ ਕਰਨੀ ਆ। ਛੋਟੀ ਆ ਇਹ, ਕੱਟ ਦੇ ਕੇ ਪੱਤੀਆਂ, ਉਹ ਜੱਗੀ ਲੱਗਿਆ ਹੋਇਆ ਕੱਟਣ। ਤੇ ਇਹ ਸਪੋਰਟ ਹੋ ਗਈ, ਬਲ ਜਾ ਪਾ ਕੇ ਲਾਤੀ ਨਾ ਪੱਤੀ ਬੁਰੀ ਜਿਹੀ ਨਹੀਂ ਲੱਗਦੀ, ਵੱਢ ਟੁੱਕ ਜਿਹੀ ਨਹੀਂ ਹੋਈ। ਇਹ ਪੱਕਾ ਹੋ ਗਿਆ। ਉਹ ਉੱਪਰਲੀ ਸ਼ਾਫਟ ਇਹਦਾ ਸਾਰਾ ਜੁਗਾੜ ਉੱਧਰੋਂ ਚੱਲਦਾ ਨਾ, ਇਹਨੂੰ ਅੰਦਰ ਨੂੰ ਕਰਕੇ ਫਿਰ ਬੁਰੀ ਜਿਹੀ ਨਹੀਂ ਲੱਗੂ, ਬਰਾਬਰ ਜੇ ਕਰ ਦਾਂਗੇ। ਜਾਣੀ ਕਿ ਅੱਜ ਇਹਦਾ ਥ੍ਰੈਸ਼ਰ ਥਰੂਸ਼ਰ ਪੈ ਜਾਊਗਾ। ਕੱਲ੍ਹ ਫਿਰ ਆਹ ਕਿਸ਼ਤੀ ਵਾਲਾ ਕੰਮ ਵੱਧ ਗਿਆ, ਕੱਢਣੀ ਪੈ ਗਈ ਦੁਬਾਰੇ, ਫਿਰ ਰਾਹ ਛੇੜਨੇ ਪੈ ਗਏ ਤੇ ਉਹਦੇ ਕਰਕੇ ਕੱਲ੍ਹ ਪਾਇਆ ਨਹੀਂ। ਇੱਕ ਕੰਮ ਜ਼ਿਆਦਾ ਜਦੋਂ ਲੱਗੇ ਰੀਝ ਨਾਲ ਫਿਰ ਹਨਾ ਟਾਲ ਮਟਾਲਾ ਜਿਹਾ ਨਹੀਂ ਕਰਿਆ ਜਾਂਦਾ ਤੇ ਵੀ ਮਾੜੀ ਰੂਹ ਜਿਹੀ ਨਾਲ ਕਰਨ ਨੂੰ ਜੀਅ ਨਹੀਂ ਕਰਦਾ ਹੁੰਦਾ ਫਿਰ। ਹੁਣ ਜਦੋਂ ਇੰਨਾ ਕੁਛ ਹੋ ਗਿਆ, ਮਾੜੇ ਮੋਟੇ ਪਿੱਛੇ ਭੱਜੂ ਭੱਜੂ ਕਰੀ ਜਾਓ, ਫਿਰ ਗੱਲ ਨਹੀਂ ਬਣਦੀ। ਹੁਣ ਵਾਲਿਆਂ ਕੰਮਾਂ ਦੀ ਆ ਕੇ ਲਾਂਭਾ ਆਉਣਾ ਹੁੰਦਾ। ਐਲੀਵੇਟਰ ਪੂਰੇ ਵਧੀਆ ਨੇ। ਇੰਸਟਾ ਤੇ ਰੀਲ ਪਾਈ ਸੀ, ਪਹਿਲਾਂ ਤਾਂ ਮੈਂ ਕਮੈਂਟ ਆਫ ਕਰੇ, ਮੈਂ ਕਿਹਾ ਯਾਰ ਕੋਈ ਕਿਹਾ ਜਿਹਾ ਹੁੰਦਾ, ਕੋਈ ਕਿਹਾ ਜਿਹਾ ਹਨਾ, ਕੋਈ ਬੰਦਾ ਚੰਗਾ ਬੋਲੂ ਕੋਈ। ਤੇ ਫਿਰ ਮੈਂ ਕਿਹਾ ਚੱਲ ਦੇਖੀ ਜਾਊ, ਫਿਰ ਔਨ ਕਰੇ। ਚੱਲੀ ਜਾਂਦੀ ਆ ਵਧੀਆ। ਉਹੀ ਸ਼ਾਰਟ ਇਹ 'ਚ YouTube 'ਚ ਪਾਇਆ। ਹੋਰ ਇਹਦਾ ਉੱਪਰਲਾ ਕੰਮ ਇਹਦਾ ਕੋਈ ਹੋਰ ਇੰਨਾ ਹੈ ਨਹੀਂ।
ਬੈਰਿੰਗਾਂ ਸੈਰਿੰਗਾਂ ਨੂੰ ਸਾਰਿਆਂ ਨੂੰ ਗਰੀਸ ਆ ਗਿਆ ਸੀ, ਜਿਹੜੇ ਕਿ ਰਹਿੰਦੇ ਤੇ ਉਹਨਾਂ ਨੂੰ ਕਰਕੇ ਫਿੱਟ ਕਰਤੇ। ਤਾਂ ਇਹ ਹੱਥ ਧੋਲੇ।
ਮੈਂ ਤਾਂ ਊਂ ਧੋ ਗਰਮੀ ਬੜੀ ਲੱਗਦੀ।
ਹਾਂ, ਇੰਨੀ ਗਰਮੀ ਲੱਗਣ ਲੱਗ ਗਈ
ਹੋਰ।
ਭਾਈ, ਰਾਤ ਨੂੰ ਠੰਡਾ ਉਰੇ ਬਹੁਤ।
ਹੋਰ ਤਾਂ ਹੈਗਾ ਯਾਰ।
ਇੱਕ ਦਰਿਆ ਚੜਿਆ ਹੋਇਆ ਨਾ, ਹੜ੍ਹ ਆਏ ਪਏ ਨੇ ਸਾਲੇ।
ਹਾਂ।
ਚਲੋ ਬਾਬਾ ਭਲੀ ਕਰੇ। ਹੁਣ ਇਹਦਾ ਥੱਲੇ ਵਾਲਾ ਕੰਮ ਕੋਈ ਰਿਹਾ ਨਹੀਂ, ਤੇ ਬਸ ਉੱਪਰਲੀ ਨੇ ਹੁਣ। ਇੱਕ ਆ ਪੱਖੀ ਬਲੋਰ ਚੱਲਦਾ ਕਰਨਾ ਕਟਰ ਵਾਲਾ, ਜਿਹੜਾ ਕੈਬਨ ਥੱਲੇ ਲੱਗਿਆ ਹੋਇਆ ਚੱਲਦਾ ਹੈ, ਜਾਣੀ ਕਿ ਉਹ ਕਹਿੰਦੇ ਗੂੰਜ ਬਹੁਤੀ ਪਾਉਂਦਾ, ਉਹ ਪੁਲੀ ਛੋਟੀ ਬਹੁਤੀ ਆ। ਪੁਲੀ ਹੈਗੀ 3 ਇੰਚੀ ਪੁਲੀ, ਇਹਦੀ 4 4.5 ਹੋਵੇ। ਜਿਵੇਂ ਆਪਾਂ ਥ੍ਰੈਸ਼ਰ ਦੇ ਚੱਕਰ ਵੱਧ ਜਾਂਦੇ ਨੇ, ਨਾਲ ਇਹਦੀ ਸਪੀਡ ਵੱਧ ਜਾਂਦੀ ਆ, ਫਿਰ ਇਹ ਕੈਬਨ ਵੀ ਕੰਬਣ ਲਾ ਦਿੰਦੀ ਆ। ਇਹਦੇ ਪਾਈਪਾਂ ਉੱਪਰ ਲਾਉਣੀਆਂ ਨੇ ਬਾਈ ਕਹਿੰਦਾ, ਬਾਸਲਾਂ ਪਈਆਂ ਨੇ ਦੋ, ਲਿਆਇਆ ਹੁਣ ਨੀਰਜ।
ਬਾਸਲਾ ਪਾ ਦਾਂਗੇ।
ਇੱਕ ਤਾਂ ਕਰਨਾ ਹੀ ਆ ਤੇ ਇਹਨਾਂ ਨੇ ਹੁਣੇ ਸਮਾਂ ਦੀ ਲੱਗ ਜਾਣ ਟਾਂਕੇ ਜਿਹੜੇ ਹੈਗੇ ਹਨਾ, ਆਹ ਉਰੇ ਜੇ ਲਾ ਦਾਂਗੇ ਬਾਸਲ ਤਾਹਾਂ ਨੂੰ, ਪਾਈਪ ਲੱਗ ਜਾਣਗੇ ਗਰੀਸ ਵਾਲੇ। ਮੈਂ ਕਿਹਾ ਮਸ਼ੀਨ 'ਚ ਪਹਿਲਾਂ ਉਹੀ ਲਾ ਗਈ, ਜੱਚ ਗਈ,
ਹੋਰ।
ਉਹ ਹੋ ਗਈ। ਤਿੰਨ ਚਾਰ ਜਣੇ ਇਕੱਠੇ ਹੋ ਗਏ, ਪਟਿਆਲੇ ਦਾ ਸਮਾਨ, ਨਾਭੇ ਦਾ ਸਮਾਨ, ਲੁਧਿਆਣੇ ਦਾ, ਆਪਣੇ ਸੰਗਰੂਰ ਦਾ, ਗੁਰਦਾਸਪੁਰ ਦਾ।
ਹੋਰ। ਨੁਕਸ ਨਿਕਲ ਗਿਆ ਮਸ਼ੀਨ ਚੋਂ।
ਹੋਰ
ਹੈਲੋ, ਹੈਲੋ। ਹੈਲੋ।
ਹਾਂ, ਵੱਢੀਆਂ ਨਹੀਂ ਗਈਆਂ ਹਾਲੇ, ਹੋ ਗਿਆ ਤਿਆਰ ਇਹ?
ਠੀਕ ਹੈ।
ਚੱਕ।
ਵੀਡੀਓ ਬਣਾ ਰਿਹਾ।
ਜੈ ਸੰਤਾਂ ਦੀ।
ਇਹਦੀ ਬਣਾ ਫਿਰ।
ਖੜ੍ਹ ਜਾ ਇੱਕ ਮਿੰਟ। ਹਾਂਜੀ, ਥ੍ਰੈਸ਼ਰ ਥਰੂਸਰ ਸਿੱਟ ਲਿਆ ਵਿੱਚ। ਤੇ ਕਈ ਵਾਰ ਨਾ ਝੋਨੇ ਦਾ ਆਪਾਂ ਇੱਧਰੋਂ ਮਿਣ ਲੈਂਦੇ ਹੁੰਦੇ ਹਾਂ ਸਾਈਡਾਂ ਤੋਂ ਵੀ ਬਰਾਬਰ ਹੈ। ਇਹ ਚੀਜ਼ ਮੇਨ ਨਹੀਂ ਹੁੰਦੀ ਝੋਨੇ 'ਚ, ਇਹਨਾਂ ਦਾ ਗੈਪ ਬਰਾਬਰ ਚਾਹੀਦਾ। ਵੀ ਜੇ ਇੱਕ ਪਾਸੇ ਵੱਧ ਘੱਟ ਹੁੰਦਾ ਉਹਦਾ ਕੋਈ ਚੱਕਰ ਨਹੀਂ, ਮੇਨ ਮੁੱਦਾ ਇਹਨਾਂ ਦਾ ਹੁੰਦਾ। ਜਦੋਂ ਇੱਕ ਪਾਸੇ ਆਪਾਂ ਉਹ ਬਰਾਬਰ ਕਰ ਲਿਆ, ਕੀਲੀਆਂ ਨੇੜੇ ਰਹਿ ਗਈਆਂ, ਟੋਟਾ ਹੋਣਾ ਫਿਰ ਵੀ ਨਹੀਂ ਹਟਦਾ। ਇੱਧਰੋਂ ਤਿਆਰ ਆ, ਸੀਪਾਂ ਦੇ ਕੰਨ ਕੁੰਨ ਰੱਖੇ ਪਏ ਨੇ। ਲਓ, ਇੱਕ ਦੇ ਟੁੱਚ ਲੱਗ ਗਈ, ਤੋਂ ਬਾਅਦ ਬੱਤੀ ਚੱਲ ਗਈ, ਦਮ ਚਾੜਤਾ ਥ੍ਰੈਸ਼ਰ ਨੇ।
ਬਣਾ ਲਾ, ਬਣਾ ਲਾ ਵੀਰੇ, ਚੱਜ ਦੀ ਬਣਾ ਲਾ।
ਐ ਕਰ।
ਹਿੱਸਾ ਸਾਫਟ ਤਿਆਰ ਹੁੰਦੀ ਹੈ।
ਲਓ ਕੱਢ ਕੇ ਹੌਲੀ ਇਧਰੋਂ ਕੱਢ ਦੇ ਜੱਗੀ।
ਇਹ ਖੜੇ ਨੇ ਦਰਵੇਸ਼।
ਹੈ।
ਓਏ, ਹੈਲੋ ਕਰ।
ਲਓ ਕੱਢਦਾ ਹੌਲੀ ਹੌਲੀ, ਇੱਧਰ ਦੀ ਨਿਕਲ ਜੂ, ਬਾਹਰੋਂ ਨਿਕਲ ਗਿਆ ਫਿਰ ਬਾਹਰ ਸਿੱਧੀ ਵਿੱਚ ਮਾਰ ਬੈਰਨ ਢਿੱਲੇ ਨੇ।
ਹੈਲੋ ਕਰ। ਹੈਲੋ ਕਰ, ਹੈਲੋ ਕਰ ਦੇ। ਐ ਕਰ ਹੁਣ।
ਸਾਈਡ ਚ ਉਹ ਚ ਮੂੰਹ ਢਿੱਲਾ ਬੈਰਿੰਗ ਦਾ। ਲੋਕ ਲਾ ਲਿਆ ਓਏ।
ਹੂੰ।
ਜਾ ਲੈ ਕੇ ਬਹੁਤ ਟਾਈਮ ਹੋ ਗਿਆ ਤੈਨੂੰ।
ਵੱਡਾ ਵੱਡਾ ਲੱਗੂ, ਵੱਡਾ ਉਹ ਲਾਲ ਜਾਂ ਅੰਦਰ ਨੂੰ ਘੁੱਟਣ ਵਾਲਾ।
ਨਹੀਂ।
ਹਾਂ,
ਬਣਾ ਦੇ, ਬਣਾ ਦੇ, ਫਿਰ ਪਾਵਾਂਗੇ।
ਉਹ ਤਾਂ ਬਣ ਗਈ, ਉਹ ਤਾਂ ਤੈਨੂੰ ਤੇਰੇ ਚ ਪਾਉ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਕੰਮ ਤੇ ਨਵੀਂ ਵੀਡੀਓ ਨਾਲ। ਠੀਕ ਹੈ ਜੀ, ਧੰਨਵਾਦ।